ਸਵੇਰ ਦੇ ਅਸੀਂ 6
ਸਰਪੰਚ ਦੇ ਬਾਅਦ ਤੋਂ ਹਟਾ ਚੁੱਕੀ ਜੀ।
ਜਿਹੜੀ ਸਰ
ਬੰਦੇ ਨੂੰ ਫੜਨ ਵਾਸਤੇ ਜਿਹਨੇ ਘਿਨਾਉਣਾ ਕੰਮ ਕੀਤਾ।
ਇਹ ਧਰਨਾ ਸ਼੍ਰੀ Chamkaursahib ਦੀ ਧਰਤੀ ਦੇ ਉੱਤੇ ਲੱਗਿਆ ਹੋਇਆ ਹੈ। ਪਿੰਡ ਕੰਦੋਲੇ ਦੀ ਇੱਕ 16 ਸਾਲੀ ਲੜਕੀ ਜਿਹੜੀ ਉਹ ਬੇਪੱਤੀ ਹੋਈ, ਉਸ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਡੇ ਹਜੂਮ ਨੇ ਆ ਦੇਖੋ ਇੱਥੇ ਧਰਨਾ ਲਗਾਇਆ ਹੋਇਆ ਹੈ। ਇਸ ਧਰਨੇ ਦੇ ਵਿੱਚ ਮੌਕੇ ਤੇ DSP ਵੀ ਹਾਜ਼ਰ ਹੋਏ ਤੇ SDM ਵੀ ਹਾਜ਼ਰ ਹੋਏ।
ਸੋ ਮੈਂ ਤੁਹਾਡਾ ਸਾਰਿਆਂ ਨੂੰ, ਜਿੰਨੇ ਵੀ ਮੈਨੂੰ ਮੀਡੀਆ ਦੇ ਥਰੂ ਜਿਨ੍ਹਾਂ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਆਪਣੀਆਂ ਵੀ ਧੀਆਂ ਭੈਣਾਂ ਹੈਗੀਆਂ ਨੇ, ਉਹ ਵੀ ਸਮਾਜ ਦੇ ਵਿੱਚ ਵਿਚਰਦੀਆਂ ਨੇ। ਜੇ ਅੱਜ ਕੋਈ ਏਦਾਂ ਆਪਣੀ ਧੀ ਭੈਣ ਨਾਲ ਕੀਤਾ ਹੋਵੇ ਤਾਂ ਕੀ ਅੱਗ ਲੱਗਦੀ ਹੈ, ਉਹ ਅੱਗ ਨਾਲ ਇੱਥੇ ਆਓ।
ਸਾਰਿਆਂ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ, ਜਿੰਨੇ ਵੀ ਇੱਥੇ ਆਏ ਹੋਏ ਆ, ਲੀਡਰਸ ਆਏ ਹੋਏ ਆ, ਆਪਣੇ ਜਥੇਬੰਦੀ, ਨਿਹੰਗ ਸਿੰਘ ਜਥੇਬੰਦੀ ਆਏ ਆ, ਕਿ ਅਸੀਂ ਪੁਰਜ਼ੋਰ ਆਪਣਾ ਜ਼ੋਰ ਲਾਇਆ ਹੋਇਆ ਉਸ ਬੰਦੇ ਨੂੰ ਫੜਨ ਵਾਸਤੇ ਜਿਹਨੇ ਘਿਨਾਉਣਾ ਕੰਮ ਕੀਤਾ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ।
ਇੱਕ ਹੋਰ ਬੇਨਤੀ ਹੈ, ਜਿੱਦਣ
ਇਹ ਸੱਚ ਹੈ ਜੀ, ਇਹ ਹੋਇਆ, ਹਿਸਟਰੀ ਜਾ ਕੇ ਦੇਖ ਲਓ।
ਸੰਸਥਾਵਾਂ ਤੇ ਆਪਣੇ ਜਿਹੜੇ ਬਾਬਾ ਜੀ ਆਏ ਸੀਗੇ ਤੇ ਐਸਪੀ ਸਾਹਿਬ ਵੀ ਆਏ ਸੀਗੇ, ਉਹ ਆਪਾਂ ਉਸ ਦਿਨ ਵੀ ਗੱਲ ਕੀਤੀ ਸੀਗੀ। ਅੱਜ ਵੀ ਜਿਹੜਾ 2 ਘੰਟੇ ਜਿਹੜੀ ਹੈਗੀ ਹੈ ਸਾਡੀ
ਮੈਂ ਤਾਂ ਸਾਈਡ ਤੇ ਖੜਾ ਬਾਬਾ।
ਇੱਧਰ ਪਿੱਛੇ ਬਾਬਾ ਜੀ ਵੀ ਦੇਖ
ਅੱਛਾ।
ਗੱਲਬਾਤ ਹੋਈ ਹੈ।
ਲਓ ਜੀ ਲਓ।
ਲਗਾਤਾਰ ਜਿਹੜਾ ਹੈਗਾ, ਜਿਹੜਾ ਪੁਲਿਸ ਡਿਪਾਰਟਮੈਂਟ ਹੈਗੀ ਹੈ, ਉਹ ਇਸ ਕੇਸ ਦੇ ਉੱਤੇ ਕਾਰਵਾਈ ਲਈ ਲੱਗਿਆ ਹੋਇਆ ਹੈ। ਕੱਲ ਕਿ ਪਰਸੋਂ ਇਹਨਾਂ ਨੇ ਜਿਹੜਾ ਹੈਗਾ, ਜਿਵੇਂ ਤੁਸੀਂ ਦੱਸਿਆ ਕਿ ਜਿੱਥੇ ਉਹ ਸਮਰਾਲੇ ਵਾਲਾ ਹੈਗਾ, ਜਿੱਥੇ ਉੱਥੇ ਵੀ ਇਹਨਾਂ ਨੇ ਜਿਹੜਾ ਹੈਗਾ ਰੇਡ ਕਰਕੇ ਔਰ ਉਸ ਨੂੰ ਵੀ ਜਿਹੜਾ ਹੈਗਾ ਨਾਮਜ਼ਦ ਕਰਨ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ। ਔਰ ਜਿਹੜੇ ਬੰਦੇ ਨੇ ਉਹਨੂੰ ਜਿਹੜਾ ਪਨਾਹ ਦਿੱਤੀ ਜਾਂ ਕੁਝ ਉੱਥੋਂ ਤੱਕ ਜਿਹੜਾ ਉਹਨੂੰ ਛੱਡ ਕੇ ਆਇਆ ਸੀ ਬੱਸ ਸਟੈਂਡ ਤੱਕ, ਉਹਨੂੰ ਵੀ ਇਹਨਾਂ ਨੇ ਨਾਮਜ਼ਦ ਕਰ ਲਿਆ। ਔਰ ਜੋ ਐਸਸੀ ਐਸਟੀ ਐਕਟ ਦੀਆਂ ਧਾਰਾਵਾਂ ਸੀਗੀਆਂ, ਉਹ ਵੀ ਆਪਾਂ ਇੰਕਲੂਡ ਕੀਤੀਆਂ ਜੀ। ਤੋ ਇਸ ਚੀਜ਼ ਦਾ ਜਿਹੜਾ ਹੈਗਾ ਇੱਕ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਵਹਿਮ ਜਿਹੜਾ ਹੈਗਾ ਸਾਡੇ ਇਲਾਕਾ ਵਾਸੀ ਨਾ ਰੱਖਣ ਕਿ ਇਸ ਕੇਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਜਾਂ ਕੋਈ ਪ੍ਰੈਸ਼ਰ ਸਾਡੇ ਤੇ ਹੈਗਾ। ਅਸੀਂ ਬਿਲਕੁਲ ਹਰ ਤਰ੍ਹਾਂ ਦੇ ਨਾਲ ਜੋ ਵੱਧ ਤੋਂ ਵੱਧ ਸਜ਼ਾ ਹੈਗੀ ਹੈ, ਜੋ ਸਖਤ ਤੋਂ ਸਖਤ ਸਜ਼ਾ ਹੈਗੀ ਹੈ, ਉਹ ਦਿਵਾਉਣ ਲਈ ਜਿਹੜੀ ਹੈ ਉਹ ਕਾਰਵਾਈ ਕਰ ਰਹੇ ਹੈਗੇ ਆ। ਔਰ ਇਹ ਪ੍ਰੋਪਰ ਪਰਚਾ ਦਰਜ ਹੋ ਗਿਆ। ਇਹ ਪਰਚਾ ਇੰਨਾ ਸਖਤ ਹੈਗਾ ਕਿ ਨਾ ਇਹਦੇ ਵਿੱਚ ਕੋਈ ਜ਼ਮਾਨਤ ਹੈ, ਨਾ ਇਹਦੇ ਵਿੱਚ ਕੋਈ ਬਚਾਅ ਹੈਗਾ। ਤੇ ਇਸ ਪਰਚੇ ਤੋਂ ਬਾਅਦ ਆਹ 2-4 ਦਿਨਾਂ ਦੀ ਗੱਲ ਹੈ, ਜਿੱਥੇ ਭੱਜਣਾ ਉਹਨੇ ਭੱਜ ਲਏ। ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਫੀਡਬੈਕ ਲੈ ਕੇ ਅਸੀਂ ਜਿਹੜਾ ਹੈਗਾ ਉਹਨੂੰ ਜਲਦੀ ਤੋਂ ਜਲਦੀ ਫੜ ਲੈਣਾ। ਕਿਸੇ ਨਾ ਕਿਸੇ ਦੇ ਆਪਣੇ ਬੰਦੇ ਨੇ, ਸਾਡੇ ਪੁਲਿਸ ਇਨਫਾਰਮਰ ਨੇ, ਸੀਆਈਡੀ ਨੇ ਸਾਨੂੰ ਇਤਲਾਹ ਦੇ ਦੇਣੀ ਹੈ। ਔਰ ਇਹ ਬਾਹਲਾ ਚਿਰ ਜਿਹੜਾ ਹੈਗਾ ਭੱਜ ਨਹੀਂ ਸਕਦਾ। ਇਹ 2-4 ਦਿਨਾਂ ਦੀ ਖੇਡ ਹੁੰਦੀ ਹੈ, ਇੱਥੇ ਆਪਦਾ ਸਾਰਾ ਜਿਹੜਾ ਹੈਗਾ ਸਾਰਾ ਘਰ ਬਾਰ ਛੱਡ ਕੇ। ਤੇ ਇਸ ਚੀਜ਼ ਦਾ ਵਿਸ਼ਵਾਸ ਰੱਖੋ, DSP ਸਾਹਿਬ ਨੇ ਵੀ ਕਿਹਾ, SSP ਸਾਹਿਬ ਦੇ ਨਾਲ ਵਾਰ-ਵਾਰ ਤਾਲਮੇਲ ਹੋ ਰਿਹਾ ਔਰ ਅਸੀਂ ਤੁਹਾਡੇ ਕੋਲ ਤਾਂ ਹੀ ਇੱਥੇ ਅਸੀਂ ਆਉਣੇ ਹੈਗੇ ਕਿ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਹੈ ਨਾ ਲੱਗੇ ਕਿ ਜਿਹੜਾ ਹੈਗਾ ਅਸੀਂ ਕੋਈ ਤੁਹਾਡੇ ਤੋਂ ਪਾਸੇ ਹਾਂ। ਔਰ ਇਹ ਪੁਲਿਸ ਡਿਪਾਰਟਮੈਂਟ ਜਿਵੇਂ ਕਿਹਾ ਤੁਸੀਂ, ਕੁਝ ਦਿਨਾਂ ਦੇ ਵਿੱਚ ਵਿੱਚ ਹੀ ਤੁਸੀਂ ਸਾਰੀ ਜਿਹੜੀ ਹੈ ਕਾਰਵਾਈ ਆਪਣੀ ਅੱਖੀਂ ਦੇਖੋ।
48 ਘੰਟੇ ਨਹੀਂ ਤਾਂ ਉਹਦਾ ਲੰਘ ਚੁੱਕੇ ਆ ਜੀ।
ਮੈਂ ਬਿਲਕੁਲ ਸਮਝ ਦਿੱਤਾ ਸੀਗਾ। ਉਹ ਇੱਕ ਚੀਜ਼ ਹੁੰਦੀ ਨਾ, ਜੇ ਆਪਣੇ ਕਈ ਚੀਜ਼ਾਂ ਆਪਣੇ ਹੱਥ ਵਿੱਚ ਨਹੀਂ ਹੁੰਦੀਆਂ, ਕਈ ਇੱਕ ਜਗ੍ਹਾ 2 ਦਿਨ 4 ਦਿਨ ਲੱਗ ਸਕਦੇ ਆ, ਕਿਉਂਕਿ ਇਸ ਤਰ੍ਹਾਂ ਜਿਹੜਾ ਬੰਦਾ ਹੁਣ ਛੁਪਿਆ ਲੁਕਿਆ ਬੈਠਾ, ਫੋਨ ਛੱਡ ਗਿਆ, ਫੋਨ ਬੰਦ ਕਰ ਗਿਆ, ਉਹਨੂੰ ਲੱਭਣ ਤੋਂ ਆਪਾਂ ਨੂੰ ਕੋਈ ਨਾ ਕੋਈ ਜਿਹੜਾ ਲੀਡ ਮਿਲੂਗੀ ਤਾਂ ਲੱਭੇਗਾ।
ਨਹੀਂ, ਇਹ ਤਾਂ ਇਹ ਗੱਲ ਕਰ ਰਹੇ, ਜਿੱਦਣ ਹਾਦਸਾ ਵਾਪਰਿਆ ਜੀ ਇਹ, ਉਦਣ ਫੋਨ ਤਾਂ ਹੋਈ ਹੋਊਗਾ,
ਅਗਰ ਉਹ ਫੋਨ ਬੰਦ ਕਰ ਸਕਦਾ ਹੈ, ਘਰਦਿਆਂ ਨਾਲ ਕਿਸੇ ਨਾਲ ਲਿੰਕ ਹੈ ਨਾ ਜੀ ਉਹਦਾ, ਕਿਸੇ ਨਾ ਕੋਈ ਨਾ ਕੋਈ ਕਿਸੇ ਨਾ ਕਿਸੇ ਨਾਲ ਤਾਂ ਕੰਟੈਕਟ ਕਰ ਹੀ
ਹਾਂਜੀ ਯਾਰ।
ਸੰਪਰਕ ਤਾਂ ਹੋ ਹੀ ਰਿਹਾ ਕੋਈ।
ਰਹੇ ਹੈ ਨਾ ਜੀ।
ਦੇਖੋ ਬੀਬੀ ਜੀ, ਤੁਸੀਂ ਗੱਲ ਠੀਕ ਕੀਤੀ ਹੈਗੀ ਹੈ। ਜਿਹੜਾ ਤੁਸੀਂ ਗੱਲ ਕੀਤੀ ਹੈ ਉਸ ਐਂਗਲ ਨਾਲ ਵੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਕਿ ਜਿੰਨੇ ਉਹਨਾਂ ਦੇ ਘਰਦਿਆਂ ਦੇ ਫੋਨ ਨੰਬਰ ਹੈ, ਜਿੰਨੇ ਜਾਣ ਪਛਾਣ ਵਾਲੇ ਰਿਸ਼ਤੇਦਾਰਾਂ ਦੇ ਆ, ਉਹਨਾਂ ਨੂੰ ਅਸੀਂ ਟ੍ਰੇਸਿੰਗ ਤੇ ਲਾਇਆ ਹੋਇਆ ਕਿ ਜੇ ਕੋਈ ਇਸ ਤਰ੍ਹਾਂ ਦਾ ਫੋਨ ਆਉਂਦਾ ਹੈਗਾ, ਭਾਵੇਂ ਉਹਦਾ ਫੋਨ ਨੰਬਰ ਤੋਂ ਨਹੀਂ, ਕਿਸੇ ਅਣਜਾਣ ਫੋਨ ਤੋਂ ਵੀ ਆਉਂਦਾ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਫੋਨ ਕਿਸ ਬੰਦੇ ਦਾ ਹੈਗਾ, ਉਹਨੂੰ ਬੈਕ ਜਿਹੜੀ ਹੈ।
ਸਰ, 20 ਡੇ ਹੋਣ ਦੇ ਬਾਵਜੂਦ ਵੀ, 20 ਡੇ ਹੋਣ ਦੇ ਬਾਵਜੂਦ ਵੀ ਹੁਣ ਤੱਕ ਕੋਈ ਕਿਸੇ ਦਾ ਕੋਈ ਰਿਸਪੌਂਸ ਨਹੀਂ ਹੈ ਕਿਸੇ ਵੀ ਚੀਜ਼ ਦਾ।
ਇਸ ਤਰ੍ਹਾਂ ਹੈਗਾ ਕਿ ਉਸ ਦਿਨ ਤੋਂ ਲਗਾਤਾਰ ਜੋ
ਜਦੋਂ ਬੰਦਾ ਕਿਸੇ ਨਾਲ ਕੰਟੈਕਟ ਕਰ ਰਿਹਾ, ਸਭ ਕੁਝ ਕਰ ਰਿਹਾ, ਜਾ ਰਿਹਾ, ਆ ਰਿਹਾ, ਉਹਨੂੰ ਕਿਤੋਂ ਤਾਂ ਥੋੜ ਮਿਲ ਰਿਹਾ ਨਾ, ਕੋਈ ਤਾਂ ਕੋਈ ਆਪਸ਼ਨ ਚੱਲਾਵੇ ਨਾ ਪੁਲਿਸ ਕੋਈ ਹੈ ਨਹੀਂ।
ਸਰਪੰਚ ਦੇ ਪਦ ਤੇ ਆਊਟ ਕਰਤਾ ਜੀ ਉਹਨੂੰ, ਸਰਪੰਚ ਦੇ ਪਦ ਤੋਂ ਹਟਾ ਚੁੱਕੇ ਜੀ।
20 ਦਿਨ ਹੋ ਗਏ, ਸਵੇਰ ਦੇ ਅਸੀਂ 6 ਘੰਟੇ ਦੇ ਇੱਥੇ ਬੈਠੇ ਆ।
ਜਿਹੜੀ ਸਰਪੰਚ ਦੇ ਪਦ ਤੋਂ ਹਟਾਉਣ ਵਾਲਾ ਪ੍ਰੋਸੈਸ ਹੈਗਾ ਉਹ ਸ਼ੁਰੂ ਕਰਵਾ ਦਿੰਦੇ ਆ। ਤੁਸੀਂ ਜਿਹੜਾ ਇਹ ਨੋਟਿਸ ਨਹੀਂ, ਅੱਜ ਹੀ ਸ਼ੁਰੂ ਕਰਵਾ ਦਿੰਦੇ
ਨਹੀਂ, ਕਾਹਦਾ ਹੋਊਗਾ ਜੀ? ਦੇਖੋ, ਐਡਾ ਬੜਾ ਹਾਦਸਾ ਕਾਹਦਾ ਹੋਊਗਾ ਜੀ?
ਬੱਚੀ
ਹਾਂ ਅਸੀਂ ਅੱਜ।
ਦੇਖੋ ਜੀ, ਤੁਸੀਂ MLA ਸਾਹਿਬ ਨਾਲ ਬੈਠ ਕੇ ਬਿਆਨ
ਦੇ ਵਿੱਚ ਰੱਖ ਰਹੇ ਆ,
ਦੇਖੋ
ਦੇ ਰਹੇ ਵੀ ਧਰਨਾ ਨਾ ਲਾਓ,
ਸਾਰਾ ਜਿਹੜੀਆਂ ਚੀਜ਼ਾਂ ਤੁਹਾਨੂੰ ਕਰਨੀਆਂ ਚਾਹੀਦੀਆਂ, ਸਾਨੂੰ ਆਮ ਪਬਲਿਕ ਹੋ ਕੇ
ਅੱਜ
ਸਾਨੂੰ ਆਪ ਬੋਲ ਕੇ ਅੱਗੇ ਆਉਣਾ ਚਾਹੀਦਾ।
ਕਹਿਣੀਆਂ ਹੋਣੀ ਪਈਆਂ। ਐਸਸੀ ਐਕਟ ਹੋ ਗਿਆ, ਹੋਰ ਹੋ ਗਿਆ, ਸਾਨੂੰ ਕਹਿਣੀਆਂ ਪਈਆਂ।
ਨਹੀਂ, ਉਹ ਐਸਸੀ ਐਕਟ ਵੀ ਨਾਲ
ਸਾਰੇ ਤਾਂ ਤੁਹਾਡੀ ਕਾਰਵਾਈ ਆ ਨਾ।
ਅਸੀਂ ਆਪਣੀ ਬੱਚੀ ਨਾਲ ਕਦੋਂ ਤੱਕ ਉਹਦੇ ਨਾਲ ਰਵਾਂਗੇ ਜੀ?
ਲਵਾ ਦਿਓ
ਤੁਸੀਂ ਨਾ
ਤੁਸੀਂ ਸਾਡੇ ਇਲਾਕੇ ਦਾ ਸਰਪ੍ਰਸਤ ਹੋ,
ਹੁਣ ਤੱਕ ਹੋਣੀ ਚਾਹੀਦੀ ਸੀ ਜੀ, ਹੁਣ ਤੱਕ
ਤੁਹਾਨੂੰ ਉਰੇ ਆਉਣ ਤੋਂ ਪਹਿਲਾਂ ਨਾ ਸਾਹਿਬ।
ਅੱਜ ਜੀ ਸਾਡੀ ਬੱਚੀ ਨਾਲ ਇਹ ਕੁਝ ਹੋਇਆ, ਮੇਰਾ ਪਰਿਵਾਰ ਅੱਧੀ ਰੋਟੀ ਖਾ ਕੇ ਸੋ ਰਿਹਾ, ਉਹ ਸ਼ਰੇਆਮ ਸੋ ਰਹੇ ਨੇ, ਤੁਸੀਂ ਕਿੱਥੇ ਸੁੱਤੇ ਪਏ ਨੇ ਜੀ?
ਬੀਬੀ, ਕੋਈ ਸੋ ਨਹੀਂ ਰਿਹਾ, ਤੁਸੀਂ ਨਾਲ ਚੱਲੋ ਸਾਡੇ, ਜੇ ਤੁਹਾਨੂੰ ਇੰਨਾ ਵਿਸ਼ਵਾਸ ਨਹੀਂ ਇੱਥੇ ਪਹਿਲਾਂ ਨਾਲ ਜਾਣਾ।
ਕਮ ਸੇ ਕਮ ਉਸਦੀ ਕੋਠੀ ਤੇ ਪੈਰ ਪਾਈ ਕਰਦੇ ਤੁਸੀਂ, ਕੁਛ
ਮੇਰੀ ਗੱਲ ਤਾਂ ਸੁਣੋ, ਦੇਖੋ, ਮੇਰੀ ਗੱਲ
ਮੇਰੀ ਗੱਲ ਸੁਣੋ ਜੀ,
ਤਾਂ ਕਰਦੇ ਜੀ। ਮੇਰੀ ਫੈਮਿਲੀ
ਸਾਰਾ ਕੁਝ ਹੋ ਰਿਹਾ, ਤੁਸੀਂ ਮੇਰੇ
ਉਹ ਨਸ਼ੇ ਵਾਲੀ ਯੂਥ ਕੋਲ
ਪਰੇਸ਼ਾਨ ਰਹਿੰਦੀ ਆ, ਅੱਜ ਮੇਰੀ ਪੂਰੀ
ਨਾਲ ਚੱਲੋ, ਤੁਸੀਂ ਮੇਰੀ ਗੱਲ
ਇੱਕ ਦਿਨ ਉਹਨੇ ਦੂਏ ਦਿਨ ਉਹਦਾ ਮਕਾਨ ਢਾਤਾ।
ਬਾਕੀ ਭਾਈ ਬਹਿ ਜਾਓ,
ਨਾਲੇ 20 ਦਿਨ ਹੋ ਗਏ ਉਹ
ਬਾਕੀ ਬਹਿ ਜਾਓ, ਪਰਿਵਾਰ ਨੂੰ ਗੱਲ ਕਰਨ ਦਿਓ ਯਾਰ।
ਨਾਲ ਤੁਸੀਂ
ਬਾਕੀ ਬੈਠੋ।
ਆਪਣੀ ਜਗ੍ਹਾ ਸਾਰੀ
ਕਿਹਨੇ ਜਿਹਨੇ ਨਾਲ ਚੱਲੋ, ਸਾਡੇ ਨਾਲ ਚੱਲੋ ਵੀ ਜੇ ਤੁਹਾਨੂੰ ਨਹੀਂ ਵਿਸ਼ਵਾਸ, ਉਹ ਮੇਰੀ ਗੱਲ ਮੈਡਮ, ਮੈਂ ਸੁਣੋ ਨਾ, ਜੇ ਤੁਹਾਨੂੰ ਜੇ ਵਿਸ਼ਵਾਸ ਨਹੀਂ ਹੈਗਾ, ਤੁਸੀਂ ਸਾਡੇ ਨਾਲ ਚੱਲੋ, ਜੇ ਤੁਹਾਡੀ ਟੀਮ ਨਾਲ ਚੱਲੇ ਵੀ ਪੁਲਿਸ ਕੀ ਕਰ ਰਹੀ ਹੈ।
ਜੋ ਗੱਲਬਾਤ ਪ੍ਰਸ਼ਾਸਨ ਦੇ ਸਾਰੇ ਭਾਈਚਾਰੇ ਛੱਡ ਕੇ ਆਏ ਹੋਏ ਆ ਸਰ।
ਇਹ ਕਿੰਨੇ ਕੁ ਦਿਨ ਆਏ ਥੋੜੀ ਆ, 20 ਦਿਨ ਹੋ ਗਏ।
ਬਹੁਤ ਲੰਬਾ ਟਾਈਮ ਕਰੇ ਤਾਂ ਇਹ
ਜੇ ਹੁੰਦਾ ਸਾਨੂੰ ਕੋਈ ਸ਼ੌਂਕ ਨਹੀਂ ਕਿ ਅਸੀਂ ਆਪਦੀ ਬੇਇੱਜ਼ਤੀ ਕਰਾਈਏ।
ਯਾਰ ਬੋਲਣ ਵਾਲਾ ਵੀ ਵਿੱਚ ਚਾਹੀਦਾ ਫਿਰ।
ਸਾਨੂੰ ਅਸੀਂ ਸ਼ੌਂਕ ਵੀ ਅਸੀਂ ਉਹਨਾਂ ਮੇਰੀ ਗੱਲ ਸੁਣ ਲੈਣਾ ਜੀ, ਸਾਨੂੰ ਉਹਨਾਂ ਕਰਕੇ ਅਸੀਂ ਆਪਣੇ ਬੱਚਿਆਂ ਦੇ ਤੁਹਾਡੇ ਕੋਲ ਸੁਣੀ ਹੈ, ਸਾਨੂੰ ਇਹ ਸ਼ੌਂਕ ਨਹੀਂ ਹੈਗਾ।
ਮੈਨੂੰ ਦੋ, ਮੈਨੂੰ ਮੈਂ ਕਰਦਾ ਕਰਦਾ ਗੱਲ।
ਮੇਰੀ ਗੱਲ ਸੁਣੋ ਮੈਡਮ, ਸਾਨੂੰ ਸ਼ੌਂਕ ਨਹੀਂ ਹੈਗਾ ਕਿ ਜੇ ਸਾਡੇ ਕੋਲ ਹੋਵੇ, ਸਾਨੂੰ ਸ਼ੌਂਕ ਨਹੀਂ ਅਸੀਂ ਬੇਇੱਜ਼ਤੀ ਕਰਾਈਏ ਇੱਥੇ।
ਹਾਂਜੀ ਹਾਂਜੀ।
ਜੇ ਸਾਡੇ ਕੋਲ ਹੋਵੇ ਨਾ, ਸਾਨੂੰ ਕੋਈ ਸ਼ੌਂਕ ਥੋੜੀ ਹੈ।
ਨਹੀਂ ਜਨਾਬ, ਬੇਇੱਜ਼ਤੀ ਇਹ ਹੈ।
ਗੱਲ ਇਹ ਹੈ ਵੀ ਸਾਰੀ ਕਰ ਰਹੇ ਆ, ਸਾਰੀ ਕੁਆਰੀ ਹੋ ਰਹੀ ਹੈ।
ਕੋਈ ਨਹੀਂ, ਮੈਂ ਸਾਰਿਆਂ ਨੂੰ ਬਿਠਾਲ ਦੋ ਜੀ ਸਾਰੇ।
ਆ ਪਹਿਲਾਂ ਤਾਂ ਮੇਰੇ ਵੀਰ ਜੀ ਸਾਈਡ ਤੇ ਬਹਿ ਜਾਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹਿ ਜਾਓ। ਮੇਰਾ ਭਰਾ, ਆ ਇਕੱਠ ਨਾ ਕਰੋ ਮੇਰਾ ਵੀਰ।
ਬਹਿ ਜਾਓ ਵੀਰੇ, ਬਹਿ ਜਾਓ ਸਾਰੇ ਜਾਣੇ।
ਆ ਹੱਥ ਜੋੜ ਕੇ ਬੇਨਤੀ ਹੈ ਵੀਰੇ, ਬਹਿ ਜਾਓ।
ਇਹੀ ਕਹਿਣ ਲੱਗਿਆ ਜੀ। ਬੀਬੀ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕਿਓ ਭਾਈ, ਇੱਕ ਮਿੰਟ ਰੁਕਿਓ ਜੀ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਾਧ ਸੰਗਤ ਨੂੰ ਵੀ ਪਿੱਛੇ ਬੰਦੇ ਬੈਠੇ ਆਪਾਂ ਇੱਧਰ ਆ ਜਾਓ, ਮੇਰੀ ਵੀਰ ਬੇਨਤੀ ਬੇਨਤੀ ਹੈ ਵੀ ਇੱਧਰ ਬਹਿ ਜਾਓ।
ਬਹਿ ਜਾਓ ਸਾਰੇ। ਸਾਰਿਆਂ ਨੂੰ ਦਿਖਣ ਦਿਓ ਕੀ ਹੋ ਰਿਹਾ।
ਇਹ ਜਿਹੜੀ ਆ ਬਹਿਸ ਹੈ, ਜਿੰਨੀ ਮਰਜ਼ੀ ਲੰਬੀ ਵਧਾ ਲਓ, ਇਹ ਵਧੀ ਜਾਣੀ ਹੈ ਹਨਾ।
ਸਾਰਿਆਂ ਨੂੰ ਦੇਖਣ ਦਿਓ।
ਤੁਸੀਂ ਬਹਿ ਜਾਓ, ਇੱਧਰ ਆ ਜਾਓ ਵੀਰ ਜੀ ਸਾਰੇ ਜਣੇ। ਹੁਣ ਤੁਸੀਂ ਸਾਰਿਆਂ ਨੇ ਵਿਚਾਰ ਸੁਣੇ, ਸਿਵਲ ਪ੍ਰਸ਼ਾਸਨ ਦੇ ਵੀ ਸੁਣ ਲਏ, ਪੁਲਿਸ ਪ੍ਰਸ਼ਾਸਨ ਦੇ ਵੀ ਸੁਣ ਲਏ, ਪਰ ਇਹ ਅਧੂਰਾ ਸੱਚ ਆ ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ। ਪੂਰਾ ਸੱਚ ਪਤਾ ਕੀ ਆ? ਪੁਲਿਸ ਗਈ, ਦੱਸਿਆ DSP ਸਾਹਿਬ ਨੇ ਵੀ ਮਾਛੀਵਾੜੇ ਗਈ, ਉਹ ਹੋਟਲ ਢਾਬਾ ਜੋ ਵੀ ਹੈ ਜਿੱਥੇ, ਉੱਥੇ ਗਏ। ਗਏ ਕਦੋਂ? ਜਦੋਂ ਤੁਸੀਂ ਲੋਕ ਇੱਥੇ ਆ ਕੇ ਬਹਿ ਗਏ। ਇਹ ਗਏ ਨਹੀਂ, ਤੁਸੀਂ ਭੇਜੇ ਆ। ਤੁਸੀਂ ਜਾਣ ਵਾਸਤੇ ਕੀਤੇ ਮਜਬੂਰ। 18 ਦਿਨ ਕੁੰਭਕਰਨ ਦੀ ਨੀਂਦ ਸੁੱਤੀ ਪਈ ਰਹੀ ਹੈ ਪੁਲਿਸ, ਸੌਦੇ ਚਲਾਏ ਜਾ ਰਹੇ ਤੇ ਇਹ ਤੁਹਾਡੇ ਸਦਕਾ ਹੋਇਆ। ਤੁਸੀਂ ਕਿਉਂ ਵਿੱਚ ਕਰਦੇ ਆ ਗੱਲਾਂ ਦੇ ਵਿੱਚ? ਤੁਹਾਡਾ ਇਹ ਧਰਨਾ ਤਾਰੋ ਪੀਟ ਕਰ ਦੇਣਾ ਇਹਨਾਂ ਨੇ। ਸਾਡਾ ਹਲਕਾ ਆਪਣਾ ਮਤ ਪੂਰਾ ਪੰਜਾਬ ਏ, ਇਹ ਤਾਂ ਰੱਬ ਦੇ ਆਸਰੇ ਹੋ ਗਿਆ। ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਸਮਾਜ ਨੂੰ ਚਲਾਉਂਦੇ ਆ, ਇੱਕ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ, ਜਿਹਨੂੰ ਬਿਊਰੋਕਰੇਟ ਕਹਿੰਦੇ ਆ। ਦੂਜਾ ਜਿਹੜਾ ਅਸੀਂ ਵੋਟਾਂ ਪਾ ਕੇ ਲੋਕ ਚੁਣਦੇ ਆ, ਤੇ ਤੀਜਾ ਜਿਹੜੇ ਸਮਾਜ ਦੇ ਵਿੱਚ ਨਾਲ ਲੋਕਾਂ ਦੇ ਗਰਾਊਂਡ ਤੱਕ ਜੁੜੇ ਵੀ ਹੁੰਦੇ ਆ। ਜਦੋਂ ਇਹ ਤਿੰਨੇ ਆਪਸ ਵਿੱਚ ਰਲ ਜਾਂਦੇ ਆ, ਇੱਕ ਸੁਰ ਹੋ ਜਾਂਦੇ ਆ, ਉਦੋਂ ਆਮ ਪਬਲਿਕ ਰੱਬ ਦੇ ਆਸਰੇ ਹੋ ਜਾਂਦੀ ਆ। ਤੁਸੀਂ ਸ਼ਿਕਾਇਤ ਲੈ ਕੇ ਕਿੱਥੇ ਜਾਣਾ? ਥਾਣੇ 'ਚ। ਥਾਣਾ ਨਹੀਂ ਸੁਣਦਾ, ਤੁਸੀਂ ਕਿੱਥੇ ਜਾਣਾ? ਕਿਸੇ ਚੁਣੇ ਹੋਏ ਨੁਮਾਇੰਦੇ ਦੇ ਕੋਲ। ਤੇ ਕਿਹਦੀ ਸ਼ਿਕਾਇਤ ਲੈ ਕੇ ਜਾਣਾ? ਜਿਹੜੇ ਘੜੰਮ ਚੌਧਰੀ ਆ ਉਹਨਾਂ ਦੀ। ਤਿੰਨੇ ਰਲੇ ਹੋਏ ਆ, ਕੌਣ ਕਿਹਦੇ ਖਿਲਾਫ ਕਾਰਵਾਈ ਕਰ ਲੂਗਾ? 18 ਦਿਨ ਭਜਾਇਆ ਪੁਲਿਸ ਨੇ। ਦਾਲ ਮੱਖਣੀ ਆਉਂਦੀ ਹੈ ਢਾਬੇ ਚੋਂ। ਕਿਹੜੇ ਚੱਕਰਾਂ 'ਚ ਫਿਰਦੇ ਹੋ ਤੁਸੀਂ? ਇਹ ਪੁਲਿਸ ਮੁਲਾਜ਼ਮਾਂ ਨੇ ਕੋਲ ਤੋਂ ਭਜਾਇਆ, ਮੰਤਰੀ ਆ ਗਿਆ ਉਹਦੇ ਹੋਟਲ ਤੇ, ਤਾਰ ਕੇ ਗੱਡੀ 'ਚੋਂ ਪਿੱਛੇ ਨੂੰ ਭਜਾਤਾ। ਕਿੱਥੇ ਫਿਰਦੇ ਹੋ ਤੁਸੀਂ? ਕਿਹਨਾਂ ਤੋਂ ਇਨਸਾਫ ਮੰਗਦੇ ਹੋ ਤੁਸੀਂ?
MLA ਨੂੰ ਕੁੜੀ ਦੇ ਪਿਓ ਨੇ ਫੋਨ ਕੀਤਾ, ਮੈਂ ਚੁਣੇ ਹੋਏ ਨੁਮਾਇੰਦੇ ਤੇ ਆਉਣਾ, ਉਹ ਫੋਨ ਕਰਦਾ ਵੀ ਮੈਂ ਉਸ ਕੁੜੀ ਦਾ ਪਿਓ ਬੋਲਦਾ ਜਿਹਦੇ ਨਾਲ ਇਹ ਘਟਨਾ ਵਾਪਰੀ ਆ, ਮੈਂ ਤੁਹਾਨੂੰ ਮਿਲਣਾ, ਮੈਂ ਕਿੱਥੇ ਆ ਕੇ ਮਿਲਾਂ? MLA ਸਾਹਿਬ ਦਾ ਜਵਾਬ ਪਤਾ ਕੀ ਹੈ? ਚੁਣੇ ਹੋਏ ਨੁਮਾਇੰਦੇ ਦਾ ਸਾਡੇ ਦਾ ਕੀ ਜਵਾਬ ਹੈ? ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਤੂੰ ਮੇਰੇ ਕੋਲ ਆ ਕੇ ਕੀ ਕਰਨਾ? ਤੇ ਅੱਜ ਸਵੇਰੇ ਘਰੇ ਪਹੁੰਚਿਆ ਹੋਇਆ MLA ਵੀ ਧਰਨਾ ਨਾ ਲਾਓ। ਬੋਲੋ, ਕਿੱਥੇ ਜਾਣਾ ਤੁਸੀਂ? ਇਹ ਚੋਚਲੇ ਮੋਚਲੇ ਚੱਲੀ ਜਾਣੇ ਆ। ਇਹ ਮਜਬੂਰ ਆ, ਇਹਨਾਂ ਨੂੰ ਮਜਬੂਰ ਕੀਤਾ ਗਿਆ। ਜਿਹੜੇ ਅੱਜ ਦੱਸਦੇ ਆ DSP ਸਾਹਿਬ ਵੀ ਪਿੰਡ 'ਚ ਆ ਕੇ ਪੁੱਛ ਲਓ ਵੀ ਕੀ ਹੋਇਆ, 18 ਦਿਨ ਪਹਿਲਾਂ ਤਾਂ ਹੋਇਆ ਨਹੀਂ ਸਾਹਿਬ ਜੀ, ਜਦ ਤੋਂ ਧਰਨਾ ਲੱਗ ਗਿਆ ਤੇ ਪਹੁੰਚ ਗਏ। ਮਜਬੂਰੀ ਹੋ ਗਈ DSP ਸਾਹਿਬ। ਨਹੀਂ ਜੀ DSP ਸਾਹਿਬ, ਬੜੇ ਸਤਿਕਾਰ ਤੋਂ, ਬਹੁਤ ਬੜੀ ਪੋਸਟ ਹੈ, ਤੁਸੀਂ ਦੋਹੇ ਉਹ ਬੰਦੇ ਖੜੇ ਹੋ ਜਿਨ੍ਹਾਂ 'ਚ ਤੁਸੀਂ PPS ਹੈ, ਇਹ IPS ਜਾਂ PCS ਨੇ। ਮੇਰੀ ਗੱਲ ਸੁਣੋ ਸਾਹਿਬ ਜੀ, ਨਹੀਂ, ਇਹਨਾਂ ਨੇ ਨਹੀਂ ਕਹਿਣਾ ਕੁਝ, ਇਹ ਤਾਂ ਸਿੱਧੇ ਲੋਕ ਨੇ ਬਾਈ ਜੀ। ਇਹ ਪਰਿਵਾਰ ਦੇਖੋ, ਉਹ ਬੱਚੀਆਂ ਅੱਗੇ ਬੈਠਦੀਆਂ ਇੱਥੇ, ਇਹ ਭੂਆ ਕੁੜੀ ਦੀਆਂ। ਸੁਣਿਓ ਇੱਕ ਮਿੰਟ ਜੀ, ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰੀਆਂ ਨੂੰ, ਇਹ ਤਾਂ ਤੜਫੇ ਹੋਏ ਆ ਬਾਈ ਜੀ।
ਬਿਲਕੁਲ ਠੀਕ ਹੈ।
ਇਹਨਾਂ ਦੀਆਂ ਰੂਹਾਂ ਮਰੀਆਂ ਹੋਈਆਂ, ਰੂਹਾਂ, ਹੋਰ ਕੁਝ ਨਹੀਂ ਹੋਇਆ ਵਾ। ਕੀ ਕਰਨਾ, ਕਿੱਥੇ ਜਾਣਾ? ਤੁਸੀਂ ਮੈਨੂੰ ਗੱਲ ਦੱਸੋ, ਇੱਕ ਮਿੰਟ ਬੀਬੀ, ਇੱਕ ਮਿੰਟ ਰੁਕ ਜਾਓ, ਹੁਣ ਮੈਨੂੰ ਕਰ ਲੈਣ ਦੇ ਪੁੱਤ ਗੱਲ।
ਗੱਲ ਕਰ ਲਓ।
ਮੈਨੂੰ ਇੱਕ ਮਿੰਟ ਇੱਕ ਗੱਲ ਦੱਸੋ, ਜਿਸ ਬੰਦੇ ਦੇ ਘਰ ਇਹ ਗੱਲ ਹੋ ਜਾਵੇ, ਸ਼ਰਮ ਆਉਂਦੀ ਹੈ ਕਿ ਨਹੀਂ ਆਉਂਦੀ?
ਆਉਂਦੀ ਹੈ ਜੀ, ਬਿਲਕੁਲ ਆਉਂਦੀ। ਕਿਹਦੀ
ਪਰਦਾ ਪਾਉਂਦੇ ਆ ਨਾ। ਇਹ ਬਾਪ ਨੂੰ ਗਲ 'ਚ ਤਖਤੀ ਪਾ ਕੇ ਬੈਠ ਕੇ ਚੌਂਕ 'ਚ ਕਿਉਂ ਬੈਠਣਾ ਪੈ ਗਿਆ ਵੀ ਮੇਰੀ ਕੁੜੀ ਨਾਲ ਇਹ ਕੰਮ ਹੋ ਗਿਆ? ਪੋਸਟਾਂ ਪਾ ਰਹੇ ਆ ਨੈੱਟ ਤੇ, ਕਿਉਂ ਕਰ ਰਹੇ ਆ? ਦੱਸੋ ਮੈਨੂੰ ਤੁਸੀਂ ਜਵਾਬ, ਤੁਸੀਂ ਦੇ ਦਿਓ ਜੀ ਜਵਾਬ। ਉਸ ਪਿਓ ਦੀ ਕੁੜੀ ਨਾਲ ਜੋ ਹੋਇਆ, ਚੌਂਕ 'ਚ ਬੈਠ ਕੇ ਕਹਿ ਰਿਹਾ ਬੰਦਾ, ਤੁਸੀਂ ਕਹਿੰਦੇ ਸਮਾਂ ਸਮਾਂ ਸਮਾਂ, ਤੁਸੀਂ ਐ ਕਰਤਾ। ਨਹੀਂ DSP ਸਾਹਿਬ।
ਠੀਕ ਹੈ ਜੀ ਤੁਹਾਡੀ।
ਨਹੀਂ, ਜਿਹੜੀ ਗੱਲ ਹੈ ਐਦਾਂ ਨਹੀਂ ਜੀ ਗੱਲ ਹੁੰਦੀ। ਨਹੀਂ ਜੀ, ਮੈਂ ਤਿੰਨ ਪਿੱਛ ਉਦੋਂ ਤੋਂ ਹੀ ਮੈਂ ਵਾਚ ਕਰਦਾ, ਮੈਂ ਸਟੇਜ ਤੇ ਨਹੀਂ ਆਇਆ, ਮੈਨੂੰ ਪਤਾ ਹੈ ਵੀ ਇਹ ਖੇਲ ਹੋ ਰਿਹਾ। ਕੀ ਕਰੀਏ? ਚੌਂਕ 'ਚ ਬੈਠ ਕੇ ਪਰਿਵਾਰ ਕਹਿ ਰਿਹਾ, ਭੂਆ ਖੜੀਆਂ ਇੱਥੇ, ਕੀ ਕਹਿ ਰਹੇ ਆ ਵੀ ਸਾਡੀ ਕੁੜੀ ਦੀ ਪੱਤ ਲੁੱਟੀ ਗਈ, ਕੱਲ੍ਹ ਨੂੰ ਰਿਸ਼ਤਾ ਵੀ ਕਰਨਾ ਉਹਦਾ। ਇਹ ਇਨਸਾਫ ਹੈ ਜੀ? ਆ ਹੋਰ ਤੁਹਾਨੂੰ ਦੱਸਦਾ, ਇਹ ਕੰਮ ਜਿਹੜਾ ਹੋਇਆ, DSP ਸਾਹਿਬ, ਮੈਂ ਮਾਫੀ ਮੰਗ ਕੇ ਗੱਲ ਕਰਨ ਲੱਗਾ ਜੀ, ਤੁਸੀਂ ਗੁੱਸਾ ਨਾ ਕਰਿਓ। SDM ਸਾਹਿਬ, ਮੈਂ ਮਾਫੀ ਚਾਹੁੰਦਾ ਜੀ। ਮੈਨੂੰ ਗੱਲ ਦੱਸੋ ਜੀ, ਤੁਹਾਡੇ ਕਿਸੇ ਪੁਲਿਸ ਅਫਸਰ ਜਾਂ ਤੁਹਾਡੇ ਕਿਸੇ ਅਫਸਰ, PCS ਜਾਂ PPS ਜਾਂ IAS ਜੋ ਵੀ ਆ, ਉਹਨਾਂ ਦੇ ਕਿਸੇ ਬੱਚੀ ਨਾਲ ਇਦਾਂ ਹੋ ਜਾਂਦਾ, ਤੁਸੀਂ ਸ਼ਾਮ ਤੱਕ ਐਨਕਾਊਂਟਰ ਕਰ ਦੇਣਾ। ਮੈਂ ਕੋਈ ਇੱਕ ਬੰਦਾ ਕਹਿ
ਸਤਿ ਸ੍ਰੀ ਅਕਾਲ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਇੱਕ ਮਿੰਟ, ਇੱਕ ਮਿੰਟ। ਬਾਈ ਜੀ, ਇੱਕ ਮਿੰਟ ਰੁਕੋ। ਇਹ ਸੱਚ ਹੈ ਜੀ, ਇਹ ਹੋਇਆ, ਹਿਸਟਰੀ ਚੱਕ ਕੇ ਦੇਖ ਲਓ। ਇਹਦਾ ਮਤਲਬ ਪਤਾ ਕੀ ਆ? ਇਹ ਸੱਚ ਹੈ ਜੀ, ਇਹ ਹੋਇਆ, ਹਿਸਟਰੀ ਚੱਕ ਕੇ ਦੇਖ ਲਓ। ਇਹਦਾ ਮਤਲਬ ਪਤਾ ਕੀ ਆ? ਇਹਦਾ ਮਤਲਬ ਪਤਾ ਕੀ ਆ? ਵੀ ਸਾਡੀ ਧੀਆਂ ਦੀ ਇੱਜ਼ਤ ਇਹ ਉੱਚੇ ਤੇ ਬੜੇ ਲੋਕਾਂ ਦੀ ਇੱਜ਼ਤ ਨਾਲੋਂ ਘੱਟ ਆ। ਇਹ ਇਹਨਾਂ ਦਾ ਮਾਈਂਡ ਸੈਟ ਆ। ਇਹ ਪਤਾ ਕਿਉਂ ਨਹੀਂ ਕਰੀ ਕਾਰਵਾਈ? ਵੀ ਫੈਸਲਾ ਹੋ ਜਾਣਾ। ਇੱਕ ਬੰਦਾ ਮੈਨੂੰ ਮਿਲਿਆ, ਉਹ ਮੈਨੂੰ ਪਤਾ ਕੀ ਕਹਿੰਦਾ ਸੀ? ਕਹਿੰਦਾ ਤਾਂ ਫੈਸਲਾ ਹੋ ਜਾਣਾ, ਇਹ ਤਾਂ ਦੂਏ ਹੀ ਨੇ ਜਾਤ ਪਰਾ ਕੇ। ਆਹ ਮਾਈਂਡ ਸੈਟ ਆ, ਇਹ ਮਾਈਂਡ ਸੈਟ ਆ, ਇਹ ਰੌਲੇ ਆ, ਇਹ ਤਮਾਸ਼ਾ ਸਮਝਦੇ ਆ।
ਮੈਂ ਕਹਿੰਦਾ
ਧਮਕੀਆਂ, ਬਾਈ ਜੀ ਇੱਕ ਮਿੰਟ ਬੇਟਾ, ਇੱਕ ਮਿੰਟ ਰੁਕੋ ਪੁੱਤ,
2 ਮਿੰਟ ਗੱਲ ਕਰ ਲੈਣ ਦੇ।
ਧਮਕੀਆਂ ਜਾ ਰਹੀਆਂ, ਕਿਆ ਕਰੋਗੇ ਤੁਸੀਂ?
ਜੇ ਕੋਈ ਇੱਕ ਪੋਸਟ ਵੀ ਪਾਉਂਦਾ ਨਾ, ਉਹਨੂੰ ਵੀ ਫੋਨ ਜਾਂਦਾ ਵੀ
ਥ੍ਰੈਟ ਕਾਲ ਆਉਂਦੀਆਂ ਨੇ, ਪੱਲੀਆਂ ਵਿਛਾ
ਪਰਿਵਾਰ ਦੇ ਵਿੱਚ ਇੱਕ ਪੰਚ ਹੈ, ਉਹਨੂੰ ਤਾਂ
ਅਸੀਂ ਕੰਮ ਦੇ ਫਲਾਣਾ ਢਮਕਾਣਾ ਕਰਦੇ ਨੇ, ਕੋਈ ਗੱਲ ਨਹੀਂ। ਇੱਕ ਹਾਂਜੀ ਬਾਬਾ ਜੀ।
ਮੈਂ ਕੰਗ ਸਾਹਿਬ ਨੂੰ ਫੋਨ ਕਰਿਆ ਉਰੇ ਆ ਕੇ।
ਮਲਵਿੰਦਰ ਸਿੰਘ?
ਹਾਂ।
ਉਹ ਛੱਡੋ ਜੀ।
ਸੁਣੋ ਤਾਂ ਸਹੀ, ਮੈਨੂੰ ਕਿਆ ਜਵਾਬ, ਕਹਿੰਦਾ ਕਿੱਥੇ ਹੋਇਆ? ਮੈਂ ਕਿਹਾ ਹਾਲ ਤੱਕ ਤੂੰ ਸੁੱਤਾ ਹੀ ਪਿਆ।
ਉਹ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਜੀ। ਇੱਕ ਮਿੰਟ ਲੱਕੀ ਜੀ, ਇੱਕ ਮਿੰਟ। ਹਾਂਜੀ।
ਜਿਹੜੀ ਦੂਜੀ ਕੁੜੀ ਉਹਨੂੰ ਲੈ ਕੇ ਗਈ ਸੀ, ਉਹਦੇ ਤੇ ਕਿਆ ਕਰ?
ਨਹੀਂ, ਤੁਸੀਂ ਇੱਕ ਮਿੰਟ ਰੁਕੋ ਲੱਕੀ ਜੀ, ਨਹੀਂ, ਇਹ ਟੈਕਨੀਕਲ ਚੀਜ਼ਾਂ, ਇਹ ਨਹੀਂ ਆਪਾਂ ਉਰੇ ਡਿਸਕਸ ਕਰਨੀਆਂ। ਇਹ ਕੱਲ੍ਹ ਨੂੰ ਚਲਾਨ ਵੀ ਪੇਸ਼ ਹੋਣਾ। ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਫੈਕਟ ਦੀਆਂ ਗੱਲਾਂ ਨਹੀਂ ਤੁਸੀਂ ਕਰ ਰਹੇ, ਤੁਸੀਂ ਆਪਣੀ ਅਪੀਲ ਕਰਾਉਣੀ ਆ ਬਸ। ਤੁਸੀਂ ਕੇਸ ਦੇ ਵਿੱਚ ਕੀ ਆ, ਇਹ ਨਾ ਗੱਲ ਕਰੋ, ਇਹ ਕੱਲ੍ਹ ਨੂੰ ਗੜਬੜ ਹੋ ਜੂਗੀ, ਤੁਹਾਡੇ ਖਿਲਾਫ ਚਲੀ ਜਾਊਗੀ ਚੀਜ਼। ਮੈਂ ਤੁਹਾਨੂੰ ਇਹ ਦੇਖੋ, ਇੱਕ ਮਿੰਟ ਜੀ, ਆਪਾਂ ਇਹ ਚ ਨਹੀਂ ਪੈਣਾ, ਰੁਕੋ ਇੱਕ ਮਿੰਟ। ਉਹ ਤੋਂ ਬਾਅਦ ਸੁਣੋ, ਇੱਕ ਮਿੰਟ ਵੀਰ ਜੀ, ਇੱਕ ਮਿੰਟ ਬਸ, ਛੱਡੋ, ਤੁਸੀਂ ਨਿੱਜੀ ਨਾ ਚੱਲੋ। ਜੇ ਅੱਜ ਤੁਸੀਂ ਇਹ ਲੜਾਈ ਹਾਰ ਗਏ ਨਾ, ਤੁਸੀਂ ਘਰੇ ਬਿਠਾ ਲਓਗੇ ਆਪਣੀ ਧੀਆਂ ਨੂੰ?
ਚੁੱਪ ਕਰੋ।
ਪਹਿਲਾਂ ਸੁਣ ਲਓ।
ਸੁਣ ਤਾਂ ਲਓ।
ਤੁਹਾਨੂੰ ਘਰੇ ਬਿਠਾਲਣੀਆਂ ਪੈ ਜਾਣੀਆਂ ਧੀਆਂ ਆਪਣੀਆਂ। ਕਾਹਤੇ? ਕਾਰਨ ਕੀ ਆ, ਕਿਉਂ ਬਿਠਾਲਣੀਆਂ ਪੈ ਜਾਣੀਆਂ? ਤਿੰਨ ਥੰਮ੍ਹ ਰਲ ਗਏ, ਤਿੰਨ ਥੰਮ੍ਹ ਜਿਨ੍ਹਾਂ ਨੇ ਸਮਾਜ ਚਲਾਉਣਾ, ਚੌਧਰ ਦੇ ਭੁੱਖੇ ਤੇ ਘੜੰਮ ਚੌਧਰੀ, ਚੁਣਿਆ ਹੋਇਆ ਨੁਮਾਇੰਦਾ ਤੇ ਪ੍ਰਸ਼ਾਸਨ, ਚਾਹੇ ਉਹ ਪੁਲਿਸ ਪ੍ਰਸ਼ਾਸਨ ਆ, ਚਾਹੇ ਉਹ ਸਿਵਲ ਪ੍ਰਸ਼ਾਸਨ ਆ। ਹੋਰ ਇਸ ਤੋਂ ਵੱਧ ਕੀ ਆ? ਤੁਸੀਂ ਖਾਓ ਧੱਕੇ। ਤੁਹਾਡੀ ਕੁੜੀ ਬੇਪੱਤ ਕਰਤੀ, ਉਹ ਤੋਂ ਬਾਅਦ ਤੁਸੀਂ ਗਲ 'ਚ ਤਖਤੀਆਂ ਪਾ ਕੇ ਛੌਂਕ 'ਚ ਬੈਠੇ ਹੋ।
ਅਸੀਂ ਵੀ ਸਾਰੇ ਬੇਪੱਤ ਹੋਏ ਹੋਏ ਆ।
ਹਾਂਜੀ।
ਅਸੀਂ ਵੀ ਬੇਪੱਤ ਹੋਏ ਹੋਏ ਆ ਸਾਰੇ ਹੀ।
ਦੱਸੋ ਮੈਨੂੰ।
ਉਹਦੀ ਧੀ ਦੀ
ਸੱਜੇ ਖੱਬੇ ਬੈਠਣ ਵਾਲੇ ਬੰਦੇ, ਹੋਰ ਸੁਣ ਲਓ, Chamkaursahib ਦਾ ਇੱਕ ਬਿਜ਼ਨਸਮੈਨ, ਪੈਟਰੋਲ ਪੰਪ ਹੈ, ਕਰਿਆਨੇ ਦੀ ਦੁਕਾਨ ਹੈ, ਵਿਸ਼ਾਲ ਹੈ, ਮੈਂ ਨਾਂ ਲੈ ਕੇ ਗੱਲ ਕਰਦਾ, ਮੈਨੂੰ ਕੀ ਰੌਲਾ, ਮੈਂ ਡਰਦਾ ਇਹਨਾਂ ਤੋਂ। ਸੌਦੇਬਾਜ਼ੀ ਕਰਾਉਂਦੇ ਆ, ਕਦੇ SHO ਕੋਲ ਜਾਂਦਾ, ਕਦੇ ਕਿਤੇ ਕੋਲ ਜਾਂਦਾ। ਕਿਉਂ ਬਈ SHO ਨੇ ਕਿਉਂ ਨਹੀਂ ਉਹਨੂੰ ਢਾਇਆ ਜਦੇ ਵੀ ਦੱਸ ਹੁੰਦਾ ਕਿੱਥੇ ਆ? ਕਿਉਂ ਨਹੀਂ ਰੱਖਿਆ SHO ਨੇ? ਤੁਹਾਨੂੰ ਕੀ ਲੱਗਦਾ ਵੀ ਉਹ ਨਾਲ ਨਹੀਂ ਹੈ? ਹੁਣ ਤਾਂ ਪਛਤਾਉਂਦਾ ਹੈ, ਹੁਣ ਤਾਂ ਮਜਬੂਰੀ ਬਣ ਗਈ। ਆਪਣੀ ਇੱਜ਼ਤ ਦੇ ਆਪ ਰਾਖੇ ਬਣ ਜਾਓ, ਇਕੱਠੇ ਰਹੋ, ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆਈ। ਨਹੀਂ, ਨਸ਼ਾ ਆਮ ਸ਼ਰੇਆਮ 14-14, 15-15 ਸਾਲ ਦੇ ਬੱਚਿਆਂ ਤੱਕ ਪਹੁੰਚ ਗਿਆ। ਹੁਣ ਤੁਹਾਡੀਆਂ ਧੀਆਂ ਤੈਨੂੰ ਹੋ ਗਏ। ਨਾ ਕਰੋ ਕਿਸੇ ਤੇ ਯਕੀਨ, ਨਾ ਕਿਸੇ ਪਾਸੇ ਭੇਜੋ, ਆਪਸ 'ਚ ਨਾ ਬਹਿਸ ਕਰੋ, ਨਾ ਪ੍ਰਸ਼ਾਸਨ ਨਾਲੇ ਬਹਿਸ ਕਰੋ, ਚੁੱਪ ਕਰਕੇ ਇੱਥੇ ਬਹਿ ਜਾਓ। ਅੱਗੇ ਹੋਲਾ ਮਹੱਲਾ ਆਉਣਾ, ਠੀਕ ਹੈ, ਨਹੀਂ ਸੁਣਦੇ ਜਾ ਕੇ ਮੇਨ ਰੋਡ ਰੋਕ ਲੈਣਾ ਆਪਾਂ ਨੇ, ਆਨੰਦਪੁਰ ਸਾਹਿਬ ਵਾਲਾ। ਪੂਰੇ ਪੰਜਾਬ 'ਚ ਪਤਾ ਲੱਗੂ। ਹੋਲੇ ਮਹੱਲੇ ਤੇ ਪਤਾ ਕਿੰਨੀ ਸੰਗਤ ਆਉਂਦੀ ਹੈ? ਜੇ ਜਾਮ ਨਾ ਲੱਗੇ ਸਾਰੇ ਪਾਸੇ, ਫਿਰ ਸਾਡੇ ਪਟਾਂਗਾਂ ਵੀ ਪੈਣੀਆਂ, ਪਾਣੀ ਵੀ ਆਉਣਾ। ਅੜੇ ਰਹੋ ਜੇ ਇੱਜ਼ਤ ਬਚਾਉਣੀ ਆ, ਨਹੀਂ ਤੁਹਾਡੀ ਗਏ ਤੁਸੀਂ। Chamkaursahib ਹਲਕੇ ਦਾ ਤਾਂ ਰੱਬ ਰਾਖਾ, ਜੋ ਕੁਛ ਇੱਥੇ ਹੋ ਰਿਹਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣ ਲੱਗਿਆ, ਮੇਰਾ ਜਜ਼ਬਾਤ ਹੈ ਦਿਲ ਦਾ, ਪਤਾ ਨਹੀਂ ਸਹੀ ਹੈ, ਪਤਾ ਨਹੀਂ ਗਲਤ ਹੈ। ਮੈਂ ਲੰਘੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਈ, ਪਰ ਮੈਂ ਪਛਤਾਇਆ ਬਾਅਦ ਦੇ ਵਿੱਚ ਵੀ ਪੂਰਾ ਪੰਜਾਬ ਬਦਲਾਵ ਦੇ ਮਗਰ ਆ, ਵੀ ਮੈਨੂੰ ਵੋਟ ਪਾ ਦੇਣੀ ਚਾਹੀਦੀ ਸੀ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਕੋਈ ਨਹੀਂ, ਤੁਹਾਨੂੰ ਮੈਂ ਸੱਚੀ ਗੱਲ ਦੱਸਣ ਲੱਗਿਆ। ਅੱਜ ਇੱਥੇ ਖੜ ਕੇ, ਇੱਧਰ ਆ ਜਾਓ, ਕੋਈ ਨਹੀਂ, ਚਲੀ ਜਾਣ ਦੋ, ਇੰਨੀ ਕੁ ਠੱਕ ਠੱਕ ਨੇ ਕਿਆ ਆਵਾਜ਼ ਰੋਕਣੀ ਹੈ। ਅੱਜ ਮੈਨੂੰ ਇੱਥੇ ਖੜ ਕੇ ਮਾਣ ਮਹਿਸੂਸ ਹੋ ਰਿਹਾ ਵੀ ਮੈਂ ਵੋਟ ਨਹੀਂ ਪਾਈ, ਠੀਕ ਰਹਿ ਗਿਆ। ਘੱਟੋ ਘੱਟ ਮੈਂ ਦੁਰ ਫਿੱਟੇ ਮੂੰਹ ਕਹਿਣ ਜੋਗਾ ਤਾਂ ਹੈਗਾ। ਇੱਕ ਮੈਂ ਲੱਭਣ ਲੱਗਿਆ ਹੋਇਆ ਉਦਣ ਦਾ ਹੀ ਵੀ ਉਹ ਇਨਕਲਾਬੀ ਕਿੱਥੇ ਨੇ ਪੀਲੀਆਂ ਪੱਗਾਂ ਵਾਲੇ?
ਝੂਠਾ ਇਨਕਲਾਬ।
ਨਾਲੀਆਂ ਤੇ ਲਾਈਵ ਹੋਣੇ ਵਾਲੇ, ਕੋਈ ਤਹਿਸੀਲ 'ਚ ਲਾਈਵ ਹੋ ਰਿਹਾ ਵੀ ਰਿਸ਼ਵਤ ਚੱਲਦੀ ਆ, ਕੋਈ ਨਸ਼ੇ ਤੇ ਲਾਈਵ ਹੋ ਰਿਹਾ, ਕੋਈ ਨਾਲੀ ਤੇ ਲਾਈਵ ਹੋ ਰਿਹਾ। ਉਹ ਇਨਕਲਾਬੀ ਦੀਂਹਦੇ ਨਹੀਂ ਹੁਣ ਕਿੱਥੇ ਆ?
5 ਵਾਲੀ 50 ਹੋ ਗਈ।
ਹੁਣ ਨਾਲੀ ਜ਼ਿਆਦਾ ਜ਼ਰੂਰੀ ਸੀ ਤੇ ਧੀਆਂ ਦੀ ਇੱਜ਼ਤ ਇਨਕਲਾਬੀਆਂ ਵਾਸਤੇ ਜ਼ਿਆਦਾ ਜ਼ਰੂਰੀ ਹੈ ਨਹੀਂ ਸੀ। ਖੱਟੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ, ਭਗਤ ਸਿੰਘ, ਗਲੀ ਗਲੀ 'ਚ ਭਗਤ ਸਿੰਘ ਟੋਕਰਾ ਚੱਕਣੀ ਫਿਰਦਾ ਸੀ। ਹੁਣ ਕਿੱਥੇ ਹੋ ਅਖੌਤੀ ਭਗਤ ਸਿੰਘ? ਕਿੱਥੇ ਹੋ? ਇੱਥੇ ਦੀਂਹਦਾ ਕੋਈ? ਰੋਕਦੇ ਆ ਦੂਜਿਆਂ ਨੂੰ ਵੀ ਜਾਣਾ ਨਹੀਂ ਧਰਨੇ ਦੇ ਵਿੱਚ, ਆਪਣੀ ਪਾਰਟੀ ਦਾ ਬੰਦਾ ਹੈ। ਪੂਰੀ ਉਹ ਦੱਸ ਦਿੰਦਾ ਮੈਂ ਵੀ ਕੀ।
ਸੋ ਨਿਹਾਲ।
ਘੱਟੋ ਘੱਟ ਧੀਆਂ ਦੀ ਇੱਜ਼ਤ ਤਾਂ ਛੱਡ ਦਿਓ ਯਾਰ। ਪੰਜਾਬੀ ਤਾਂ ਜਾਣੇ ਜਾਂਦੇ ਤੇ ਵੀ ਧੀਆਂ ਭੈਣਾਂ ਦੇ ਸਾਂਝੀ ਹੈ। ਉਹ ਅਸੀਂ ਤਾਂ ਕਾਬਲ ਕੰਧਾਰ ਤੋਂ ਲਿਆਏ, ਲੈ ਕੇ ਗਈਆਂ ਹੋਈਆਂ ਧੀਆਂ। ਇਹ ਪੰਜਾਬੀ ਤੇ ਬਾਈ ਜੀ ਤੁਸੀਂ ਵੀ ਪੰਜਾਬੀ ਆ। DSP ਸਾਹਿਬ, ਜਿੱਦਣ ਇਹ ਵਾਕਾ ਹੋਇਆ, ਜਦੋਂ ਪਰਚਾ ਦਰਜ ਹੁੰਦਾ ਨਾ ਜੀ, ਮੇਰੀ ਇੱਕ ਬੇਨਤੀ ਆ, DSP ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਹੁੰਦੀ। ਤਾਂ ਮੈਂ 15 ਕੇਸ ਹਟਾ ਚੁੱਕਿਆ ਮੇਰੇ ਸਰੀਰ ਪਰ। DSP ਨੂੰ ਬਿਨਾਂ ਨੌਲੇਜ ਤੋਂ ਪਰਚਾ ਦਰਜ ਨਹੀਂ ਹੁੰਦਾ ਤੇ ਉਦੋਂ ਬਹੁਤ ਟਾਈਮ ਦਾ 18 ਦਿਨ। ਨਹੀਂ ਬਾਈ ਨਹੀਂ, ਠੀਕ ਹੈ DSP ਸਾਹਿਬ, ਤੁਸੀਂ ਜੋ ਮੈਂ ਦੇਖੋ ਤੁਹਾਡੇ ਨਾਲ ਮੇਰਾ ਪਰਸਨਲ ਤਾਂ ਹੈ ਨਹੀਂ ਕੋਈ, ਆਪਾਂ ਤਾਂ ਸਤਿਕਾਰ ਤਾਂ। ਮੈਂ ਤਾਂ ਤੁਹਾਨੂੰ ਅੱਜ ਤੋਂ, ਮੈਂ ਤਾਂ ਤੁਹਾਨੂੰ ਜੀ 14-15 ਸਾਲ ਪੁਰਾਣਾ ਜਾਣਦਾ, ਜਦ ਤੁਸੀਂ ਮੁੱਲਾਂਪੁਰ ਗਰੀਬਦਾਸ ਤੇ। ਤੁਸੀਂ ਮੈਨੂੰ ਭੁੱਲ ਗਏ, ਮੈਂ ਤੁਹਾਨੂੰ ਉਦੋਂ ਕ੍ਰਿਕਟ ਮੈਚ ਦੀਆਂ ਟਿਕਟਾਂ ਵੀ ਦੇ ਕੇ ਆਇਆ ਤਾਂ ਪਾਸ ਸੜੇ ਰੋਟੀ ਵਾਲੇ ਫਰੀ ਦੇ ਵਿੱਚ। ਠੀਕ ਹੈ ਨਾ ਜੀ ਗੱਲ? ਨਹੀਂ ਜੀ, ਮੈਨੂੰ ਪਤਾ, ਇਹ ਵੀ ਪਤਾ ਵੀ ਚੰਗਾ ਅਫਸਰ, ਇਹ ਵੀ ਪਤਾ, ਪਰ ਮੈਨੂੰ ਇਹ ਨਹੀਂ ਸਮਝ, ਮੈਂ ਤੁਹਾਨੂੰ ਸੱਚ ਦੱਸਦਾ ਵੀ ਔਲਖ ਮਜਬੂਰ ਕਿਵੇਂ ਹੋ ਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮਜਬੂਰੀ ਹੈ ਨਹੀਂ ਹੋਈ ਪਹਿਲਾਂ ਵੀ ਤੁਹਾਨੂੰ ਮੈਂ
ਮੈਨੂੰ ਤੁਹਾਡਾ ਟਰੈਕ ਰਿਕਾਰਡ ਪਤਾ ਜੀ, ਮੈਨੂੰ ਪਤਾ ਵੀ ਵਧੀਆ ਅਫਸਰ ਹੈ, ਪਰ ਇੱਥੇ ਧੋਖਾ ਖਾ ਗਿਆ।
ਨਹੀਂ ਮਜਬੂਰੀ ਸਾਹਿਬ ਤੁਹਾਨੂੰ
ਫਿਰ ਤੁਹਾਡਾ ਥੱਲੇ ਵਾਲਾ ਅਫਸਰ ਮਾੜਾ,
ਅਸੀਂ ਆਪ ਲੱਗੇ ਆ ਅਸੀਂ ਕੋਈ ਮਜਬੂਰੀ ਨਹੀਂ।
ਫਿਰ ਤੁਹਾਡਾ ਥੱਲੇ ਵਾਲਾ ਅਫਸਰ ਮਾੜਾ, ਕੁਛ ਤਾਂ ਹੈ ਨਾ ਜੀ ਕੋਈ ਗੱਲ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਜਿਹੜੇ ਇੱਥੇ ਬੈਠੇ ਆ ਜੀ, ਇਹ ਦਿਮਾਗ ਖਰਾਬ ਥੋੜਾ।
ਬਿਲਕੁਲ।
ਇਹ ਕੋਈ ਤੁਸੀਂ ਭਾਈ ਪਾਗਲਖਾਨੇ ਤੋਂ ਆਏ ਆ?
ਬਾਈ ਜੀ, ਮੈਂ ਤੁਹਾਡੇ ਸਿਰ ਮੱਥੇ ਕਹਿੰਦਾ
ਤੁਹਾਡਾ ਦਿਮਾਗ ਠੀਕ ਆ ਵੀ ਤੁਸੀਂ ਉਰੇ ਆਏ ਆ ਕਿ ਮਜਬੂਰੀ ਚ ਆਏ ਆ?
ਤੁਸੀਂ ਮੁੱਲਾਂਪੁਰ ਬਹੁਤ ਵਧੀਆ ਡਿਊਟੀ ਕਰੀ ਆ ਜੀ। ਮੈਂ ਮੁੱਲਾਂਪੁਰ ਰਾਣੇ 'ਚ ਪੈਣਾ, ਬਹੁਤ ਵਧੀਆ ਡਿਊਟੀ ਕਰੀ ਤੁਸੀਂ।
ਤੁਸੀਂ ਸ਼ੌਂਕ 'ਚ ਬੈਠੇ ਆ? ਇੱਕ ਮਿੰਟ ਭਾਈ ਸਾਹਿਬ, ਤੁਸੀਂ ਸ਼ੌਂਕ 'ਚ ਬੈਠੇ ਆ ਕਿ ਮਜਬੂਰੀ 'ਚ ਬੈਠੇ ਆ? ਸਾਡਾ ਤਮਾਸ਼ਾ ਬਣਾਤਾ ਸੀ ਤਾਂ ਬੈਠੇ ਆ। ਉਹ ਚੁਣਿਆ ਹੋਇਆ ਨੁਮਾਇੰਦਾ ਘਰੇ ਜਾਂਦਾ, ਕਮਾਲ ਆ, ਉਹਦੇ ਨਾਲ ਦੇ ਨੂੰ ਢਾਲੋ।
ਕਹਿੰਦਾ ਧਰਨੇ ਨਾਲ ਆਓ।
ਮੈਨੂੰ ਹੋਰ ਵੀ ਲੱਗਦਾ ਇਹ ਗੱਲ, ਜਾਣੀ ਹੈ ਗੱਲ ਬੜੀ ਆ ਬਹੁਤ, ਪਤਾ ਨਹੀਂ ਮੰਨਣੀ ਪਤਾ ਨਹੀਂ। ਤੁਸੀਂ ਇੱਕ ਵਾਰ ਨਾ MLA ਦੀ ਇਨਵੈਸਟੀਗੇਸ਼ਨ ਕਰਕੇ ਦੇਖ ਲਓ, ਕਿਤੇ ਉਹਦੇ ਨਾਲੇ ਨਾ ਹੋਵੇ।
ਬਿਲਕੁਲ।
ਕੀ ਕਹਿ ਸਕਦੇ ਆ ਜੀ।
ਹੋ ਸਕਦਾ, ਹੋ ਸਕਦਾ।
ਐਮਪੀ ਦੇ ਵੀ ਹੋ ਸਕਦਾ।
ਮੇਰੀ ਉਹਦੇ ਇੱਕ ਰਿਸ਼ਤੇਦਾਰ ਨਾਲ ਗੱਲ ਹੋਈ ਜੀ ਮੇਰੀ, ਇਹ ਹਰਵਿੰਦਰ ਸਿੰਘ ਸਰਪੰਚ ਦੇ ਰਿਸ਼ਤੇਦਾਰ ਨਾਲ। ਉਹ ਕਹਿੰਦਾ ਵੀ ਅਸੀਂ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਇਹਨੇ ਕਿਤੇ, ਅਸੀਂ ਰਿਸ਼ਤੇਦਾਰਾਂ ਨੂੰ ਗਾਲਾਂ ਕੱਢੀ ਜਾਈਏ ਉਹਦਿਆਂ ਨੂੰ, ਉਹ ਖਬਰ ਸਾਡੇ ਨਾਲੋਂ ਵੱਧ ਔਖੇ ਆ ਵੀ ਇਹ ਜੰਮ ਕਿੱਥੇ ਗਿਆ, ਖਬਰੇ ਕਿੱਥੇ ਕੀ ਕਰਦੇ ਫਿਰਦੇ ਆ।
ਸੁਣਿਓ ਮਾੜੀ।
ਇੱਕ ਵਾਰ MLA ਸਾਹਿਬ ਨੂੰ ਪੁੱਛ ਲਓ ਜੀ, ਸੀ ਸਟਾਫ ਲੈ ਜਾਓ, ਸ਼ਾਇਦ ਉਹ ਦੱਸ ਦੇਵੇ ਉੱਥੇ।
ਆ ਉਹਦੇ ਹਲਕੇ ਲੁਕਿਆ ਵਾ ਹੋਣਾ ਕਿਤੇ ਢੋਲ ਖੂੰਜੇ
ਇਹ ਨਾ ਰਿਵਾਜ ਆ, ਉਹ ਰਿਵਾਜ ਆ ਬਾਈ ਜੀ, ਇਹ ਤਾਂ 5-4 MLA ਤਾਂ ਪਿੱਛੇ ਹਨੀ ਟ੍ਰੈਪ 'ਚ ਫਸ ਲਏ
ਤਾਂ ਹੀ ਘਰ ਆਇਆ ਉਹ। ਜੇ
ਜੇ ਕੋਈ ਵਿੱਚ ਤੇ ਗੱਲ ਹੈ ਤਾਂ ਉਹ ਘਰ ਆਇਆ, ਇੱਥੇ ਕਿਉਂ ਨਹੀਂ ਆਇਆ?
ਤਾਂ ਹੀ ਆ ਜੀ। ਮੇਰੀ ਇੱਕ ਬੇਨਤੀ ਆ ਵੀ ਆਪਾਂ ਕੋਈ ਵੀ ਬਹਿਸ ਨਾ ਪਈਏ। ਇੱਥੇ ਇੱਕ ਹੋਰ ਮੇਰੀ ਬੇਨਤੀ ਆ ਵੀ ਆਪਾਂ ਕੋਈ ਚੌਧਰੀ ਨਹੀਂ, ਕੋਈ ਲੰਬੜਦਾਰ ਨਹੀਂ, ਕੋਈ ਨੰਬਰ ਨਹੀਂ, ਕੋਈ ਕੁਝ ਨਹੀਂ, ਬਹਿ ਜਾਓ ਚੁੱਪ ਕਰਕੇ ਬਸ। ਇਹ ਬੈਠਣਾ ਪੈਣਾ, ਲੰਬਾ ਬੈਠਣਾ ਪੈਣਾ।
ਜੇ ਅੱਜ
ਹੋ ਸਕਦਾ ਕੱਲ੍ਹ ਨੂੰ ਜਦ ਕੋਈ ਬੜੀ ਗੱਲ ਹੋ ਗਈ, ਜਿਵੇਂ ਹੋਲੇ ਮਹੱਲੇ ਦਾ ਇਕੱਠ ਆ ਗਿਆ ਜਾਂ ਕੁਝ ਹੋਰ ਹੋ ਗਿਆ, ਜਾਂ ਕਿਤੇ ਭਗਵੰਤ ਮਾਨ ਨੇ ਕਿਤੇ ਕਹਿ ਤਾ ਵੀ ਚੱਕ ਦੋ ਫੱਟੇ ਨਹਿਰ 'ਚ ਸਿੱਟ ਦੋ, ਉਦੋਂ ਅੜ ਜਿਓ, ਇੱਥੇ ਕਿਤੇ ਭੱਜ ਨਾ ਲਿਓ, ਕੋਈ ਭਰੋਸਾ ਨਹੀਂ ਇਹਨਾਂ ਦਾ।
ਹੋਸ਼ ਚ ਆਊ ਤਾਂ ਹੀ ਕਹੂਗਾ।
ਹਾਂ, ਆਹੋ, ਚਲੋ ਇਹ ਵੀ ਗੱਲ ਠੀਕ ਹੈ। ਠੀਕ ਹੈ ਜੀ, ਮੇਰੇ ਤਾਂ ਇੰਨੇ ਕੁ ਸ਼ਬਦ ਨੇ। ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਬਈ ਬਚਾ ਲਓ ਸਾਡੀਆਂ ਧੀਆਂ ਨੂੰ, ਬਚਾ ਲਓ। ਕਹੋ ਤਾਂ ਬੈਰੀਅਰ ਤਾਂ ਲਾ ਦੇਣੇ ਸੀ ਸਾਰੇ ਇਕੱਠੇ ਹੋ ਕੇ। ਹਾਂਜੀ, ਇਹ ਨਹੀਂ, ਇਹ ਚੀਜ਼ਾਂ ਮੈਂ ਹਾਰ ਕੇ ਬੋਲਿਆ ਨਹੀਂ, ਮੈਂ ਕੀ ਲੈਣਾ ਸੀ, ਮੈਂ ਕਾਹਨੂੰ ਬੋਲਣਾ ਸੀ, ਅਸੀਂ ਤਾਂ ਬੈਠੇ ਸੀ ਉੱਥੇ, ਆਈ ਦਾ ਸੀ ਉੱਥੇ ਬਹਿ ਜੀ ਲੰਘ ਜੀਦਾ, ਕੀ ਕਰੀਏ ਜੀ? ਠੀਕ ਹੈ ਨਾ ਜੀ ਗੱਲ? ਐਵੇਂ ਆਪਾਂ ਆਪਸ ਵਿੱਚ ਲੜੀ ਜਾਂਦੇ, ਕੋਈ ਬੀਜੇਪੀ ਬੀਜੇਪੀ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਅਕਾਲੀ ਦਲ ਕਰੀ ਜਾਂਦਾ, ਕੋਈ ਆਮ ਪਾਰਟੀ, ਕੋਈ ਕਾਂਗਰਸ ਪਾਰਟੀ। ਇਹ ਧੀਆਂ ਦੀ ਗੱਲ ਆ, ਇਹ ਫਿਰ ਪਾਰਟੀ ਬਾਜੀ ਥੋੜ੍ਹੀ ਚੱਲਣੀ ਹੈ ਜੀ। ਮੈਂ ਤਾਂ ਧੰਨਵਾਦ ਕਰਦਾ ਹਰ ਇੱਕ ਉਸ ਬੰਦੇ ਦਾ, ਚਾਹੇ ਉਹ ਸਿਆਸੀ ਪਾਰਟੀ ਚੋਂ ਆ, ਚਾਹੇ ਕਿਸੇ ਪਾਸੇ ਵੀ ਆਇਆ ਆ। ਸਾਡਾ ਤਾਂ ਖਾਲਸਾ ਪੰਥ ਬੈਠਾ ਇੱਥੇ ਸਾਰਾ। ਧੰਨਵਾਦ ਹੈ ਤੁਹਾਡਾ ਭਾਈ, ਤੁਸੀਂ ਆਏ ਇੱਥੇ। ਔਰ ਕਈ ਬੰਦੇ ਇਹ ਵੀ ਕਹਿੰਦੇ ਆ, ਜਿਵੇਂ ਭਾਈਚਾਰਾ ਕਿ ਇਹ ਫਲਾਣੀ ਪਾਰਟੀ ਵਾਲੇ ਨੇ ਧਰਨਾ ਲਵਾਇਆ ਵਾ, ਕਾਂਗਰਸ ਦੀ ਬਾਰੇ ਗੱਲ ਕਹਿੰਦੇ ਆ। ਨਹੀਂ ਸ਼ੁਕਰ ਹੈ, ਮੈਂ ਤਾਂ ਸ਼ੁਕਰ ਹੈ ਜੇ ਕਾਂਗਰਸ ਨੇ ਲਵਾਇਆ, ਧੰਨਵਾਦ ਉਹਨਾਂ ਕਾਂਗਰਸੀਆਂ ਦਾ, ਸਾਡੇ ਨਾਲ ਬੈਠੇ ਤੁਸੀਂ ਆ ਕੇ।